ਜੇਕਰ ਸਮਾਂ ਰਹਿੰਦਾ ਇਹ ਵੀਡੀਓ ਨੂੰ ਤੁਸੀਂ ਅੱਗੇ ਪਹੁੰਚਾ ਦਿੱਤਾ ਤਾਂ ਸ਼ਾਇਦ ਕਿਸੇ ਦੀ ਜਾਨ ਬਚ ਸਕਦੀ ਹੈ। ਜਦੋਂ ਜ਼ਿਲ੍ਹਾ ਲੁਧਿਆਣਾ ਦੇ ਅਧੀਨ ਆਉਂਦੇ ਮੁੱਲਾਂਪੁਰ ਦਾਖਾ ਦੇ ਵਿੱਚ ਪੈਂਦੇ ਪਿੰਡ ਹਸਨਪੁਰ ਦੇ ਵਿੱਚ ਅਵਾਰਾ ਕੁੱਤਿਆਂ ਦੇ ਵੱਲੋਂ ਬੱਚਿਆਂ ਨੂੰ ਨੋਚ-ਨੋਚ ਕੇ ਉਹਨਾਂ ਦੀ ਬੱਚਿਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਸੀਂ ਪਿੰਡ ਦੀਆਂ ਦੇਖ ਸਕਦੇ ਹੋ। ਜ਼ਿਕਰੇ ਖਾਸ ਹੈ ਕਿ ਸਵੇਰੇ ਗਿਆਰਾਂ ਵਜੇ ਬੱਚੇ ਉੱਤੇ ਕੁੱਤਿਆਂ ਦੇ ਝੁੰਡ ਨੇ ਦੱਸਿਆ ਜਾ ਰਿਹਾ ਹੈ ਕਿ ਇੰਨੀ ਬੁਰੀ ਤਰ੍ਹਾਂ ਹਮਲਾ ਕਰ ਦਿੱਤਾ ਕਿ ਬੱਚੇ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਵੱਲੋਂ ਗੁੱਸੇ ਦੇ ਵਿੱਚ ਜਦੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਹਾਈਵੇ ਜਾਮ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਇੱਥੇ ਇੱਕ ਮੰਦਭਾਗੀ ਖਬਰ ਉਦੋਂ ਵੀ ਸਾਹਮਣੇ ਆਈ ਜਦੋਂ ਇੱਕ ਹਫ਼ਤੇ ਦੇ ਵਿੱਚ ਦੂਸਰੀ ਮੌਤ ਹੋ ਜਾਂਦੀ ਹੈ। ਇਹ ਦੂਜੀ ਮੌਤ ਪਰਿਵਾਰ ਦਾ ਇਕਲੌਤਾ ਬੱਚਾ ਸੀ, ਜਿਸ ਤੋਂ ਬਾਅਦ ਇਸ ਬੱਚੇ ਦੀ ਬਾਰਾਂ ਸਾਲ ਦੀ ਉਮਰ, ਜਿਸ ਦਾ ਨਾਮ ਹਰਸੁਖਪ੍ਰੀਤ ਹਨੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਬੱਚੇ ਦੇ ਪਿਤਾ ਨੇ ਦੱਸਿਆ ਹੈ ਕਿ ਅਵਾਰਾ ਕੁੱਤਿਆਂ ਵੱਲੋਂ ਪਹਿਲਾਂ ਤਾਂ ਕਈ ਵਾਰ ਲੋਕਾਂ ਤੇ ਜਾਨਲੇਵਾ ਹਮਲਾ ਕੀਤਾ। ਮੌਕੇ ਤੇ ਮੌਜੂਦ ਪਿੰਡ ਦੇ ਸਰਪੰਚ ਨੇ ਵੀ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਕਈ ਵਾਰ ਕਹਿ ਚੁੱਕੇ ਹਾਂ, ਪਰ ਸਾਡੀ ਕੋਈ ਸਾਰ ਨਹੀਂ ਲੈਂਦਾ ਪਿਆ।
ਗੱਲਬਾਤ ਕੁਛ ਵੀ ਨਹੀਂ, ਉਹਦਾ ਜਵਾਕ ਇੱਥੇ ਉਹਦਾ ਕੁੱਤਾ ਉਹ ਮਾਰਿਆ ਪਿਆ ਵਾ, ਉਹਨੂੰ ਲੱਭਦਾ ਫਿਰਦਾ ਸੀਗਾ, ਇੱਥੇ ਆਹ ਕੁੱਤੇ ਆ ਗਏ ਆ ਅਵਾਰਾ।
ਅੱਛਾ ਜੀ।
ਇਹ ਤਾਂ ਸਾਡਾ ਤਾਂ ਘਰੇ ਹੀ ਆ ਇੱਥੇ।
ਹਾਂਜੀ।
ਘਰੇ ਹੀ ਆ ਕੇ ਕੁੱਤਿਆਂ ਨੇ ਢਾਹ ਲਿਆ। ਸਾਨੂੰ ਤਾਂ ਦਸ ਮਿੰਟ ਵੀ ਨਹੀਂ ਦਿੱਤੇ, ਦਸਾਂ ਮਿੰਟਾਂ 'ਚ ਹੀ ਜਵਾਕ ਮਾਰਤਾ।
ਕਿੰਨੇ ਕੁ ਕਿੰਨੇ ਕੁ ਕੁੱਤੇ ਸੀਗੇ ਜੀ?
ਦਸ ਬਾਰਾਂ ਕੁੱਤੇ ਸੀਗੇ, ਮੈਂ ਤਾਂ ਗਿਣੇ ਵੀ ਨਹੀਂ ਗਈ।
ਝੁੰਡ ਦਾ ਤਕੜਾ
ਅੱਛਾ ਜੀ।
ਝੁੰਡ ਦਾ ਤਕੜਾ ਹੈ।
ਕੁੱਤੇ ਜੀ ਉਹਨਾਂ ਕੋਲ, ਕੁੱਤੇ ਘੱਟੋ ਘੱਟ ਵੀਹ ਪੱਚੀ ਕੁੱਤੇ ਆ ਉਹ।
ਤੁਹਾਡਾ ਕੱਲਾ ਕੱਲਾ ਬੇਟਾ ਸੀ?
ਕੱਲਾ ਕੱਲਾ ਬੇਟਾ।
ਕਿੰਨੇ ਸਾਲ ਦਾ ਸੀਗਾ ਸਰ? ਕਿਹੜੀ ਕਲਾਸ ਕਿਹੜੀ ਕਲਾਸ 'ਚ ਪੜ੍ਹਦਾ ਸੀਗਾ?
ਗਿਆਰਾਂ ਸੌ ਗਿਆਰਾਂ ਕੁ ਸਵਾ ਗਿਆਰਾਂ ਸਾਲ ਦਾ। ਪੰਜਵੀਂ 'ਚ ਜੀ।
ਕੋਈ ਹੋਰ ਬੱਚੇ ਕਿੰਨੇ ਆ ਤੁਹਾਡੇ?
ਇਕੱਲਾ ਹੀ ਇਹ ਵੀ ਇਕੱਲਾ ਹੀ ਹੈਗਾ।
ਕੋਈ ਨਹੀਂ ਗਾ ਜੀ।
ਹਾਂ, ਇਹ ਵੀ ਇਕੱਲਾ ਹੀ ਆ।
ਮੈਂ ਵੀ ਇਕੱਲਾ ਹੀ ਆ, ਮੇਰੇ ਡੈਡੀ ਡੈਥ ਹੋ ਗਈ।
ਇਹ ਡੈਡੀ ਡੈਥ ਹੋ ਗਈ ਸੀ।
ਚੁਰਾਸੀ ਟਰੈਕਟਰ ਪਲਟ ਗਿਆ ਸੀਗਾ।
ਇਹ ਵੀ ਮਾਂ ਨੇ ਮਸਾਂ ਪਾਲਿਆ
ਦੋ ਮਹੀਨੇ ਬਾਅਦ ਦਾ
ਕੀ ਅੱਛਾ, ਕੀ
ਭੈਣ ਨੇ।
ਜਨਮ ਆ ਮੇਰਾ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੀ ਕਰਨੀ ਆ, ਮਹਾਰਾਜ ਬਾਕੀ ਲੋਕਾਂ ਨੂੰ ਬਚਾਵੇ, ਉਹਨਾਂ ਦੀ ਰੱਖਿਆ ਕਰਨ।
ਹਾਂ।
ਕਹਿੰਦੇ
ਸਾਡੇ ਨਾਲ ਤਾਂ ਜਿਹੜਾ ਭਾਣਾ ਵਰਤਣਾ ਹੀ ਵਰਤ ਗਿਆ।
ਕਹਿੰਦੇ ਪਹਿਲਾਂ ਵੀ ਕੁੱਤੇ ਨੇ ਕਿਸੇ ਨੇ
ਜਵਾਕ ਖਾ ਕੇ ਪ੍ਰਵਾਸੀ ਦਾ, ਮਜ਼ਦੂਰ ਦਾ ਵਿਚਾਰੇ ਦਾ।
ਕਿੰਨੇ ਕੁ ਹੁਣ ਤੱਕ ਘਟਨਾਵਾਂ ਕੁਝ ਹੈ ਜੀ?
ਦੋ ਘਟਨਾਵਾਂ ਤਾਂ ਆ ਹੋ ਗਈਆਂ, ਉਹ ਲੋਕਾਂ ਨੂੰ ਵੀ ਕੱਲ ਵੱਢਿਆ ਇਹਨਾਂ ਨੇ ਆਮ।
ਦੋ ਕੱਲ੍ਹ ਹੋਰ ਫੜ ਜਾ ਕੇ।
ਇੱਕ ਮਿੰਟ ਬੋਲੋ।
ਕੱਲ ਆਮ ਲੋਕਾਂ ਨੂੰ ਵੀ ਵੱਢਿਆ ਇਹਨਾਂ ਨੇ ਪਿੰਡ 'ਚ ਅਟੈਕ ਕਰੇ।
ਕੀ ਨਾਮ ਆ?
ਹਰਬੰਸ ਸਿੰਘ ਆ ਜੀ ਨਾਮ।
ਪਿੰਡ ਵਾਸੀ?
ਹਾਂ ਜੀ, ਪਿੰਡ ਵਾਸੀ।
ਕਿਵੇਂ ਦੇਖਦੇ ਹੋ ਜਿਹੜੀ ਇਹ ਘਟਨਾ ਹੋਈ ਆ?
ਕੀ ਗੱਲਬਾਤ ਹੋਈ?
ਇਹ ਜੀ ਬਹੁਤ ਮੰਦਭਾਗੀ ਆ, ਬਹੁਤ ਮਾੜਾ ਆ, ਬਹੁਤ ਜ਼ਿਆਦਾ।
ਹੂੰ
ਪਲਿਆ ਜਵਾਕ ਗਿਆਰਾਂ ਸਾਲ ਦਾ, ਬਹੁਤ ਜ਼ਿਆਦਾ ਕੁੱਤੇ ਨੇ ਉੱਥੋਂ ਖਿੱਚ ਕੇ ਇੱਥੇ ਲਿਆ ਕੇ ਆ ਮਾਰ ਕੇ ਇੱਥੇ ਸੁੱਟਤਾ। ਜਦੋਂ ਡੈਡੀ ਨੇ ਡਾਂਗਾ ਡੂੰਗਾ ਮਾਰੀਆਂ, ਲਹੂ ਛਿੱਟੀ, ਫੇਰ ਭੱਜਿਆ। ਜੋ ਚੱਕ ਕੇ ਲਿਆ ਉੱਥੇ ਇਹਦੇ ਹੱਥਾਂ 'ਚ ਪੂਰਾ ਆਇਆ, ਜਦੋਂ ਐਂਬੂਲੈਂਸ 'ਚ ਪੂਰਾ ਹੋ ਗਿਆ।
ਅੱਛਾ, ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ?
ਕੁਛ ਨਹੀਂ ਕਰਿਆ ਕਰਿਆ ਉਹਨਾਂ ਨੇ। ਆਹ ਪੰਜ ਤਰੀਕ ਨੂੰ ਭਈਆ ਜਵਾਕ ਆ ਗਿਆ ਲੈਣ ਦੇ ਪਰਲੇ ਪਾਸੇ,
ਹੂੰ ਕਿੱਦਾਂ ਦੀ
ਹਾਂਜੀ।
ਉਹ ਵੀ ਉਹ ਵੀ ਸਾਢੇ ਕੁ ਪੰਜ ਵਜੇ ਮਾਰਤਾ।
ਕਾਰਵਾਈ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ?
ਕਾਰਵਾਈ ਕਰਨੀ ਕੀ ਕਰਨ, ਗੇੜਾ ਕੱਢ ਕੱਲ ਮੁੜ ਗਏ ਪੁਲਿਸ ਵਾਲੇ ਜਿੰਨੇ ਵੀ ਆਏ ਸੀਗੇ, ਕਹਿੰਦੇ ਕਰਾਂਗੇ ਕੋਈ ਕਾਰਵਾਈ, ਕੁਛ ਨਹੀਂ ਕਰਨੀ ਉਹ ਤਾਂ ਬਸ ਆਲਾ ਜਾ ਤਾਂ ਪੂਰਾ ਕਰਕੇ ਚਲੇ ਗਏ।
ਹੂੰ।
ਹਸਨਪੁਰ ਦੀ ਪੰਚਾਇਤ ਨੇ ਮੇਰੇ ਖਿਆਲ ਜਾ ਕੇ ਥਾਣੇ ਅ, ਲਿਖਾਇਆ ਵੀ ਇਤਲਾਹ ਕੀਤੀ ਹੈਂ, ਤਾਂ ਫਿਰ ਇੰਨਾ ਨਹੀਂ ਸੀ ਪਤਾ ਵੀ ਅਸੀਂ ਕਿਹਾ ਡਰ ਡੁਰ ਕਰਕੇ ਭੱਜ ਜਾਣਗੇ। ਹੈਂ, ਉਹ ਜਾਣੀ ਕਿ ਇਹ ਸੀ ਜਵਾਕ, ਉਹ ਅ, ਸੁਣਨ ਚ ਆਇਆ ਸੀ ਵੀ ਪਤੰਗ ਲੁੱਟਦਾ ਸੀ। ਹੋ ਸਕਦਾ ਵੀ ਪਤੰਗ ਲੁੱਟਦੇ ਦਾ ਕਈ ਵਾਰ ਆਪਾਂ ਇਹ ਕਹਿੰਦੇ ਵੀ ਕੁੱਤਿਆਂ ਦੇ ਉੱਤੇ ਡਿੱਗ ਗਿਆ ਹੈ ਜੀ, ਉਹ ਜਵਾਕ ਦਾ ਪਤੰਗ ਸੀ।
ਹਾਂਜੀ।
ਪਰ ਇਹ ਤਾਂ ਸਾਡਾ ਜਵਾਕ ਤਾਂ ਇੱਥੇ ਇੱਥੇ ਆਇਆ ਘਰ ਕੋਲੇ, ਇਹ ਜਿਵੇਂ ਦੱਸਦੇ ਆ ਗੱਲ ਵੀ ਘਰ ਕੋਲ ਆਇਆ, ਘਰੋਂ ਇੱਥੋਂ ਚੱਕ ਕੇ ਲੈ ਗਏ।
ਹਾਂਜੀ। ਹਾਂਜੀ। ਅੱਛਾ ਜੀ।
ਇਹਦੇ ਵਿੱਚ ਇਹ ਸਾਨੂੰ ਇਹ ਪਤਾ ਲੱਗਿਆ ਜਾਣਕਾਰੀ ਤੋਂ ਬਈ ਦੋ ਕੁੱਤੇ ਵੱਡੇ ਨੇ ਫੁੱਟਬਾਲ, ਉਹ ਜਿਹੜੇ ਕੋਈ ਮੰਨ ਲਓ ਵੀ ਵੱਡੇ ਘਰਾਂ ਦੇ ਕੁੱਤੇ ਆਪਾਂ ਰੱਖ ਲੈਂਦੇ ਆ ਸ਼ੌਂਕ ਲਈ, ਉਹ ਜਦੋਂ ਤੰਗ ਕਰਨ ਲੱਗ ਗਏ ਉਹਨਾਂ ਨੇ ਛੱਡਤੇ ਛੱਡਤੇ ਉਹ ਗੈਂਗ 'ਚ ਰਲ ਗਏ, ਉਹੀ ਗਲ ਫੜਦੇ ਆ।
ਅੱਛਾ। ਹਾਂਜੀ, ਠੀਕ ਹੈ ਜੀ।
ਉਹ ਇਹ ਤਕਰੀਬਨ ਗਿਆਰਾਂ ਬਾਰਾਂ ਸਾਲ ਦਾ ਬੱਚਾ ਸੀ।
ਕਿੰਨੇ ਕੁ ਸਾਲਾਂ ਦਾ ਬੱਚਾ ਸੀ ਇਹ?
ਅੱਛਾ ਸਰ, ਮਤਲਬ ਕੀ ਮੰਗ ਕੀਤੀ ਪ੍ਰਸ਼ਾਸਨ ਨੇ?
ਸਵਾ
ਕਹਿੰਦੇ ਰੋਡ ਵੀ ਜਾਮ ਕੀਤਾ ਸੀ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀ।
ਕੱਲ ਕੱਲ ਰੋਡ ਜਾਮ ਕੀਤਾ। ਕੱਲ ਤਾਂ ਮੈਂ ਤਾਂ ਹੈ ਨਹੀਂ ਸੀ, ਬਾਹਰ ਸੀ ਕਿਤੇ ਹੈ।
ਹਾਂਜੀ।
ਤੇ ਅਸੀਂ ਤਾਂ ਹਲੇ ਵੀ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਜਿਹੜੇ ਕੁੱਤੇ ਆ ਇਹਨਾਂ ਦਾ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੋਈ ਹੱਲ ਕਰਨਾ ਚਾਹੀਦਾ, ਨਹੀਂ ਹੋਰ ਬਹੁਤ ਵੱਡੇ ਨੁਕਸਾਨ ਕਰਨਗੇ।
ਕਿੰਨਾ ਕੁ ਆਤੰਕ ਆ ਪਿੰਡ ਦੇ ਵਿੱਚ?
ਇਹ ਆਵਾਰਾ ਕੁੱਤੇ ਸੀ?
ਕਹਿੰਦੇ ਕਿ ਲੋਕੀ ਬਾਹਰ ਨਹੀਂ ਨਿਕਲਦੇ ਡਰਦੇ ਮਾਰੇ।
ਕੁੱਤੇ ਹੈ ਹੀ ਬਹੁਤ ਜ਼ਿਆਦਾ ਗੈਂਗ ਜੀ।
ਹਾਂਜੀ।
ਮੇਰੀ ਆ ਨਾਲ ਮੋਟਰ ਆ, ਇੱਥੇ ਸਾਡੇ ਜਗ੍ਹਾ ਬਣੀ ਆ, ਮੈਂ ਮੱਥਾ ਟੇਕਣ ਆਉਂਦਾ, ਮੈਨੂੰ ਕਈ ਗਿਰ ਪੈ ਗਏ।
ਅੱਛਾ ਜੀ।
ਮੈਂ ਤਾਂ ਮੋਟਰਸਾਈਕਲ ਤੇਜ਼ ਕਰਕੇ, ਪਰ ਆਹ ਨਹੀਂ ਥੋੜੋ ਪਤਾ ਵੀ ਇਹ ਸਾਨੂੰ ਜੇ ਲੱਤ ਫੜ ਲੈਣ।